ਭਗਵਾਨ ਵਾਲਮੀਕ ਤੀਰਥ ਸਥਾਨ ਧੁੰਨਾ ਸਾਹਿਬ ਟਰਸਟ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਰਾਹਤ ਸਮੱਗਰੀ ਭੇਜੀ ਗਈ। AV Punjab News ਦੀ ਖਾਸ ਰਿਪੋਰਟ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ।
ਅੱਜ ਵੱਡੀ ਗਿਣਤੀ ਸਮੱਗਰੀ ਲੈ ਕੇ ਪਹੁੰਚੇ ਹੋ ਹੜ੍ਹ ਪੀੜਤਾਂ ਲਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪੰਜੂ ਕਨਾਲ ਜੋ ਪਹੁੰਚੇ ਹਾਂ ਹਰ ਸਮੱਗਰੀ ਲੈ ਕੇ, ਲੰਗਰ ਪ੍ਰਸਾਦਾ ਵੀ, ਤੂੜੀ, ਚਾਰਾ, ਚੋਕਰ ਔਰ ਹਰ ਚੀਜ਼ ਜਿਹੜੀ ਉਹ ਲੈ ਕੇ ਆਡੇ ਆ ਤੇ ਲੰਗਰ ਨੂੰ ਜਿਹੜੀ ਸੁੱਕੀ ਰਸਦ ਵੀ ਜਿਹੜੀ ਸੰਗਤ ਨੂੰ ਵਰਤਾਈ ਗਈ ਆ।
ਕਿਹੜੇ ਇਲਾਕੇ 'ਚ ਪਹੁੰਚੇ ਮਹਾਰਾਜ?
ਇਹ ਇਲਾਕਾ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਜਿਹੜਾ ਇਹ ਸਾਰਾ ਇਲਾਕਾ ਵਾ, ਸਾਰਾ ਉਹਨਾਂ ਦਾ ਪਰਿਵਾਰ ਆ, ਜਿੰਨੀਆਂ ਵੀ ਲਾਗੇ ਲਾਗੇ ਬੈਠਾ ਵਾ, ਸਾਰਾ ਜਿਹੜਾ ਇਹ ਆਪਣਾ ਪਰਿਵਾਰ ਆ। ਤੇ ਵਾਲਮੀਕੀ ਇਹ ਆਦਿਵਾਸੀ ਨੇ, ਇਹਨਾਂ ਦਾ ਜਿਹੜਾ ਬਹੁਤ ਅਲੱਗ ਅਲੱਗ ਜਿਹੜਾ ਤੂੜੀ ਦਾ ਤੇ ਚਾਰੇ ਦਾ ਜਿਹੜਾ ਨੁਕਸਾਨ ਹੋਇਆ ਸੀ।
ਕੀ ਹਾਲਾਤ ਨੇ ਇਸ ਦੇ ਏਰੀਏ ਦੇ?
ਇੱਥੋਂ ਦੇ ਹਾਲਾਤ ਜਿਹੜੇ ਬਹੁਤ ਭਿਆਨਕ ਨੇ, ਕਿਉਂਕਿ ਇੱਥੇ ਵੀ ਜਿਹੜਾ ਪਾਣੀ ਬਹੁਤ ਪਹਿਲਾਂ ਆ ਚੁੱਕਾ ਵਾ, ਹੁਣ ਪਾਣੀ ਥੋੜਾ ਜਿਹਾ ਲੱਥਾ ਤੇ ਫੇਰ ਹੀ ਆਏ ਆ।
ਮਹਾਰਾਜ, ਤੁਹਾਡੇ ਵੱਲੋਂ ਲਗਾਤਾਰ 7-8 ਦਿਨ ਹੋ ਗਏ ਆ, ਲਗਾਤਾਰ ਸੇਵਾ ਚੱਲ ਰਹੀ ਹੈ, ਅੱਗੇ ਤੋਂ ਵੀ ਚੱਲਦੇ ਰਹੇਗੀ?
ਅੱਗੇ ਤੋਂ ਵੀ ਚੱਲਦੀ ਰਹੇਗੀ ਜਿੰਨਾ ਚਿਰ ਵੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮਨਿਆਦੀਆਂ ਕਲਾਂ ਦੇ ਲਾਗੇ ਪੰਜੂ ਕਨਾਲ, ਜੋ ਸਾਰਾ ਹੀ ਦਲਿਤ ਭਾਈਚਾਰੇ ਦਾ ਵੱਡਾ ਪਿੰਡ ਆ, ਅੱਜ ਸੰਤ ਮਲਕੀਤ ਨਾਥ ਜੀ ਮਹਾਰਾਜ ਜੋ ਭਗਵਾਨ ਵਾਲਮੀਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਨਿਮਾਣਿਆਂ ਦੇ ਮਾਣ ਗੁਰੂ ਜੀ, ਨਿਥਾਣਿਆਂ ਦੇ ਤਾਣ ਗੁਰੂ ਜੀ ਦਾ ਹੋਕਾ ਦਿੰਦੇ ਹੋਏ ਪੰਜੂ ਕਲਾਂ ਵਿੱਚ ਲੰਗਰ, ਪੱਕਿਆ ਲੰਗਰ, ਕੱਚਾ ਆਟਾ ਅਤੇ ਡੰਗਰਾਂ ਦੇ ਵਾਸਤੇ ਚੂਰੀ, ਚੋਕਰ ਅਤੇ ਤੂੜੀ ਤੇ ਹੋਰ ਵੀ ਮਾਲੀ ਮਦਦ ਕਰਨ ਦੇ ਵਾਸਤੇ ਅੱਜ ਇੱਥੇ ਪਹੁੰਚੇ ਹਨ। ਲੋਕਾਂ ਦਾ ਬੜਾ ਭਰਵਾਂ ਹੁੰਗਾਰਾ ਮਿਲਿਆ, ਹਰ ਬੰਦਾ ਸੇਵਾ ਜੋ ਬਹੁਤ ਖੁਸ਼ ਹੈ।
ਤੇ ਪ੍ਰਧਾਨ ਜੀ, ਲਗਾਤਾਰ ਚੱਲਦਾ ਰਹੇਗੀ ਸੇਵਾ ਜਿਹੜੀ
ਜਿੰਨੀ ਦੇਰ ਆਫਤ ਇਹ ਚੱਲਦੀ ਰਹੀ ਪਈ ਹੈ, ਲੋਕੀ ਬਹੁਤ ਪਰੇਸ਼ਾਨ ਆ, ਉਨੀ ਦੇਰ ਸੰਤ ਸਮਾਜ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ ਹੀ ਰਹੇਗਾ, ਕਿਉਂਕਿ ਸੰਤਾਂ ਦਾ ਮੇਨ ਮਕਸਦ ਇਹ ਹੈ ਸਾਧ ਸੰਗਤ ਦੀ ਸੇਵਾ ਕਰਨੀ, ਸਾਧ ਸੰਗਤ ਨੂੰ ਸਹਿਯੋਗ ਦੇਣਾ। ਉਹ ਸਹਿਯੋਗ ਨੂੰ ਗਾਂਹ ਚੱਲਦਾ ਹੀ ਰਹੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਜੋ ਆਪਣੇ ਹੜ੍ਹ ਪੀੜਤਾਂ ਦੇ ਵਾਸਤੇ ਜੋ ਸਾਹਿਬ ਪਾਤਸ਼ਾਹ ਪਾਵਨ ਵਾਲਮੀਕੀ ਤੀਰਥ ਦੇ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਸਾਹਿਬ ਪਾਤਸ਼ਾਹ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ, ਜਿਵੇਂ ਕਿ ਅੱਜ 8ਵਾਂ ਦਿਨ ਹੈ, ਲੋ ਲੰਗਰ ਭੰਡਾਰਾ ਵੰਡਦੇ ਅੱਜ ਕੀ ਪਸ਼ੂਆਂ ਵਾਸਤੇ ਚਾਰਾ, ਤੂੜੀ ਜੋ ਕਿ ਨਗਰ ਵਾਸੀਆਂ ਵਾਸਤੇ ਕੱਚੀ ਰਸਤ, ਆਟਾ, ਜਿਵੇਂ ਵੀ ਖਾਣ ਪੀਣ ਦੀ ਚੀਜ਼, ਇਹ ਸਭ ਕੁਝ ਅੱਜ ਪੰਜੀ ਗੁਰਲਾਲ ਦੇ ਵਿੱਚ, ਜੋ ਕਿ ਪੰਜੀ ਗੁਰਲਾਲ ਦੇ ਵਿੱਚ ਤਿੰਨ ਚਾਰ ਪਿੰਡਾਂ ਦੇ ਵਿੱਚ ਇੱਕੇ ਥਾਂ ਤੇ ਮੰਦਿਰ ਦੇ ਵਿੱਚ ਵੰਡਿਆ ਗਿਆ ਰਾਸ਼ਨ ਮਹਾਰਾਜ ਜੀ ਵੱਲੋਂ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਅੱਜ ਇੱਥੇ ਸੁੱਕੀ ਰਸਤ ਔਰ ਪਸ਼ੂਆਂ ਲਈ ਚਾਰਾ ਲੈ ਕੇ ਪਹੁੰਚੇ ਹੋ, ਕਿਹੜਾ ਪਿੰਡ ਹੈ ਤੇ ਕੀ ਮਾਹੌਲ ਨੇ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਸੰਗਤਾਂ ਨੂੰ ਮੈਂ ਦੱਸਣਾ ਚਾਹੁੰਦਾ ਤੇ ਨਾਲ ਬੇਨਤੀਆਂ ਵੀ ਕਰਦਾ ਕਿ ਜਿੱਦਾਂ ਵਾਲਮੀਕ ਤੀਰਥ ਤੋਂ ਜਿਹੜਾ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦੇ ਆਦੇਸ਼ਾਂ ਦੇ ਨਾਲ ਘਰਾਂ ਦੇ ਵਿੱਚ ਜਾ ਕੇ ਜਿਹੜਾ ਮੀਂਹ ਹਨੇਰੀ ਦੇ ਵਿੱਚ ਜਿਹੜਾ ਅਸੀਂ ਜਾ ਕੇ ਘਰਾਂ 'ਚ ਰਾਸ਼ਨ ਵੰਡੇ ਆਉਂਦਾ ਜਿਹੜਾ ਪ੍ਰੋਵਾਈਡ ਕਰ ਰਹੇ ਹਾਂ। ਅੱਜ ਅਸੀਂ ਚੌਕਰ ਵੀ ਦਿੱਤਾ ਤੇ ਅਚਾਰ ਜਿਹੜਾ ਬਣਦਾ ਉਹ ਅਚਾਰ ਦੀਆਂ ਗੱਠਾਂ ਵੀ ਲਿਆਂਦੀਆਂ, ਨਾਲ ਤੂੜੀ, ਲੰਗਰ ਪ੍ਰਸ਼ਾਦਾ ਵੀ ਨਾਲ ਬਣ ਕੇ ਆਇਆ। ਇਹ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਵੀ ਸਤਿਗੁਰਾਂ ਦੇ ਜਿਹੜੇ ਕਦਮਾਂ ਤੇ ਚੱਲਦੇ ਗੁਰੂ ਗਿਆਨਨਾਥ ਮਹਾਰਾਜ ਦੇ ਇੱਥੇ ਪਰਿਵਾਰ ਰਹਿੰਦੇ, ਜਿਹੜੇ ਮਜ਼੍ਹਬੀ ਸਿੱਖ ਪਰਿਵਾਰ, ਜਿੰਨਾ ਤੱਕ ਅੱਜ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ, ਕਿ ਇੱਕ ਦੋ ਗੁਰਦੁਆਰੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਪਹੁੰਚੇ ਆ, ਹੋਰ ਕੋਈ ਇੱਥੇ ਕੋਈ ਨਹੀਂ ਪਹੁੰਚਿਆ। ਇਹਨਾਂ ਦੇ ਗਰੀਬਾਂ ਦੀ ਸਾਰ ਲੈਣੀ ਚਾਹੀਦੀ ਆ। ਸਰਕਾਰਾਂ ਨੂੰ ਵੀ ਬੇਨਤੀ ਆ ਔਰ ਜਿਹੜੇ GN ਚਲਾਉਂਦੇ ਆ ਜਾਂ ਕੋਈ ਜਥੇਬੰਦੀਆਂ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਘਰ ਘਰ ਜਾ ਕੇ ਜਿਹੜਾ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾਵੇ, ਜਿੱਥੇ ਕਿ ਬੰਦਿਆਂ ਦੇ ਨਾਲ ਨਾਲ ਜਾਨਵਰਾਂ ਨੂੰ ਬਹੁਤ ਦਿੱਕਤ ਆ। ਐਤਕੀ ਜਿਹੜਾ ਅੱਜ ਵਾਲਮੀਕ ਤੀਰਥ ਵੱਲੋਂ ਚਾਰ ਪੰਜ ਟਰਾਲੀਆਂ ਜਿਹੜੀਆਂ ਤੂੜੀ ਦੀਆਂ, ਨਾਲ ਦੀ ਨਾਲ ਅਚਾਰ ਔਰ ਚੌਕਰ, ਸੁੱਕੀ ਰਸਤ ਵੀ, ਆਟੇ ਦੀ ਵੀ, ਤੇ ਗੁਰੂ ਗਿਆਨਨਾਥ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਨਗਰ ਜਿਹੜਾ ਪੰਜੂ ਕਰਾਲ ਦੇ ਵਿੱਚ ਆਏ ਆ। ਤੇ ਸੰਗਤਾਂ ਨੂੰ ਬੇਨਤੀ ਕਿ ਭਾਈ ਸੰਗਤਾਂ ਦਾ ਸਹਿਯੋਗ ਦੇ ਕੇ ਹੋਰ ਵੀ ਗਰੀਬ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਜਾਵੇ। ਨਾਲ ਦੀ ਨਾਲ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਕਿ ਭਾਈ ਘਰ ਘਰ ਪਹੁੰਚ ਕੇ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਗਰੀਬਾਂ ਦਾ ਸਾਥ ਦਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਪਹੁੰਚੇ ਹੋ ਸੇਵਾ ਔਰ ਰਸਤ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹ ਜੀ ਜੋ ਤੁਹਾਨੂੰ ਪਤਾ ਇਹ ਚੱਲ ਰਿਹਾ ਮਾਹੌਲ ਚਾਲ ਹੜ੍ਹਾਂ ਦਾ, ਪੰਜੂ ਕਲਾਲ ਪਿੰਡ ਚ ਆਏ ਆ। ਸਾਡੇ ਸੰਤਾਂ ਨੇ ਦੱਸਿਆ ਬਾਬਾ ਮਲਕੀਤ ਨਾਥ ਜੀ, ਇਹ ਗੁਰੂ ਗਿਆਨਨਾਥ ਜੀ ਦੇ ਪਰਿਵਾਰ ਆ ਤੇ ਇਹਨਾਂ ਦੀ ਸਾਰ ਲੈਣ ਆਏ ਹਾਂ। ਰਾਸ਼ਨ, ਫੀਡ, ਡੰਗਰਾਂ ਦਾ ਚਾਰਾ, ਫੀਡ ਤੇ ਸੁੱਕਾ ਲੰਗਰ, ਰਸਤ ਦੇ ਨਾਲ ਬਣਿਆ ਲੰਗਰ ਲੈ ਕੇ ਹਾਜ਼ਰ ਹੋਏ ਆ ਸੰਗਤਾਂ ਦੇ ਲਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।